ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਲਿਆਉਣ ਵਾਲੀ
ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੁੱਟ ਕੇ ਚੱਟਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਲੇ ਕਾਨੂੰਨ ਲਿਆਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਲੇ ਕਾਨੂੰਨ ਲਿਆਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਅਦੇ ਕਰਕੇ ਮੁੱਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਉਹਨਾਂ ਨੇ ਕੋਈ ਗੱਲਬਾਤ ਕਿਹੜੀ ਸਾਡੇ ਨਾਲ ਕਰਨੀ ਆ, ਕੋਈ ਅਸੀਂ ਉਹਨਾਂ ਨਾਲ ਕਰਨੀ ਆ।
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਇੱਕ ਸਾਂਝੀ ਕਾਲ ਦਿੱਤੀ ਗਈ ਸੀ ਕਿ 15 ਅਗਸਤ ਵਾਲੇ ਦਿਨ ਤਹਿਸੀਲ ਪੱਧਰ ਦੇ ਉੱਤੇ ਸਾਰੀਆਂ ਭਰਾਤਰੀ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ KMM ਦੇ ਨਾਲ ਸੰਬੰਧ ਰੱਖਦੀਆਂ ਨੇ, ਉਹ ਆਪਣੀਆਂ ਆਪਣੀਆਂ ਤਹਿਸੀਲਾਂ ਦੇ ਉੱਤੇ ਟਰੈਕਟਰ ਮਾਰਚ ਕਰਨਗੇ ਅਤੇ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ, ਭਾਰਤ ਸਰਕਾਰ ਨੇ ਹਿੰਦੁਸਤਾਨ ਦੇ ਲੋਕਾਂ ਦੀ ਜ਼ਬਾਨ ਬੰਦ ਕਰਨ ਲਈ, ਉਹਨਾਂ ਦੀ ਆਵਾਜ਼, ਉਹਨਾਂ ਦੇ ਜਿਹੜੇ ਡੈਮੋਕ੍ਰੈਟਿਕ ਹੱਕ, ਲੋਕਤੰਤਰੀ ਹੱਕ ਖੋਹਣ ਲਈ ਕਾਨੂੰਨਾਂ 'ਚ ਸੋਧ ਕਰਕੇ IPC ਦਾ ਨਾਂ BNS ਰੱਖ ਕੇ ਉਹਨਾਂ ਨੇ ਕਾਨੂੰਨ ਦੇ ਵਿੱਚ ਬਹੁਤ ਸਾਰੀਆਂ ਗੜਬੜੀਆਂ ਕਰਤੀਆਂ, ਤਾਂ ਕਿ ਜਿਹੜੇ ਸੰਘਰਸ਼ੀ ਲੋਕ ਨੇ, ਜਿਹੜੇ ਲੋਕ ਹੱਕਾਂ ਦੀ ਲੜਾਈ ਲੜਦੇ ਨੇ, ਜਿਹੜੇ ਲੋਕ ਲੋਕਾਂ ਦੀ ਰਾਖੀ, ਲੋਕਾਂ ਦੇ ਹਿੱਤਾਂ ਦੀ, ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਹੱਕ, ਜਿਹੜੀ ਹੱਕਾਂ ਤੇ ਸੱਚਾਂ ਦੀ ਰਾਖੀ ਲਈ ਜਿਹੜੇ ਲੋਕ ਲੜਾਈ ਕਰਦੇ ਨੇ, ਉਹਨਾਂ ਦੀ ਆਵਾਜ਼ ਕੁਚਲਣ ਲਈ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰਤੀ ਆ। ਨਵੇਂ ਕਾਨੂੰਨ ਦੀ ਧਾਰਾ 45, 46 ਤੇ 47 ਮੁਤਾਬਕ ਜਿਹੜਾ ਡੀਐਸਪੀ, ਕਿਸੇ ਵੀ ਸਬ ਡਿਵੀਜ਼ਨ ਦਾ ਜਿਹੜਾ ਡੀਐਸਪੀ ਇੰਚਾਰਜ ਆ, ਉਹਨੂੰ ਧਾਰਾ 144 ਲਾ ਕੇ ਡਾਂਗ ਫੇਰਨ ਦੇ, ਲੋਕਾਂ ਤੇ ਧੱਕੇਸ਼ਾਹੀ ਕਰਕੇ ਉਹਨਾਂ ਦਾ ਜਿਹੜਾ ਇਕੱਠ ਆ, ਉਹਨੂੰ ਖਦੇੜਨ ਦੇ ਹੱਕ ਦੇ ਦਿੱਤੇ ਨੇ। ਇਹ ਜਿਹੜੀ ਧਾਰਾ 144 ਆ, ਪਹਿਲੋਂ ਐਸਡੀਐਮ ਇਸ ਦੀ ਵਰਤੋਂ ਕਰਦਾ ਸੀ, ਪਰ ਅਸੀਂ ਸਮਝਦੇ ਹਾਂ ਵੀ ਇਹ ਇੱਕ ਬੜਾ ਵੱਡੀ ਜਿਹੜੀ ਆ ਇਹ ਬਾਹੂਬਲ ਦਾ ਪ੍ਰਯੋਗ ਕਰਨ ਦੀ ਮਨਸ਼ਾ ਵਾ ਭਾਰਤ ਸਰਕਾਰ, ਮੋਦੀ ਸਰਕਾਰ ਦੀ। ਦੂਸਰਾ, ਉਹਨਾਂ ਨੇ ਸੰਵਿਧਾਨ 'ਚ ਸੋਧ ਕਰਕੇ ਜੇ ਕਿਸੇ ਬੰਦੇ ਨੂੰ, ਕਿਸੇ ਵੀ ਬੰਦੇ ਨੂੰ ਜਿਹਦੇ ਉੱਤੇ ਕੋਈ ਮੁਕੱਦਮਾ ਚੱਲਦਾ ਵਾ, ਜਿਹਦੇ ਤੇ ਕੋਈ ਐਫਆਈਆਰ ਦਰਜ ਹੁੰਦੀ ਆ, ਜੇ ਉਹ ਜੇਲ੍ਹ 'ਚ ਜਾਂਦਾ ਤੇ ਉਹਨੂੰ ਜੱਜ ਸਾਹਿਬ ਦਾ ਅਧਿਕਾਰ ਸੀ ਕਿ ਉਹ ਬੰਦੇ ਦਾ ਪੱਖ ਸੁਣ ਕੇ ਉਹਨੂੰ ਜ਼ਮਾਨਤ ਦੇ ਦਿੰਦੇ ਸੀ। ਪਰ ਹੁਣ ਇਹ ਸਰਕਾਰ ਨੇ ਨਵਾਂ ਇੱਕ ਕਾਨੂੰਨ ਲਾਗੂ ਕਰਤਾ ਕਿ ਜਿਹੜਾ ਬੰਦਾ ਅਦਾਲਤ ਦੇ ਰਾਹੀਂ ਆਪਣੀ ਜ਼ਮਾਨਤ ਕਰਾ ਕੇ ਜੇਲ੍ਹ 'ਚੋਂ ਬਾਹਰ ਆਉਂਦਾ, ਉਹਨੂੰ ਇਹ ਦੁਬਾਰਾ ਜਿਹੜੀ ਆ ਪੁਲਿਸ ਜਿਹੜੀ ਆ ਉਹ ਉਸੇ ਹੀ ਮੁਕੱਦਮੇ ਦੇ ਵਿੱਚ ਉਹਨੂੰ ਤਫਤੀਸ਼ 'ਚ ਸ਼ਾਮਲ ਕਰ ਸਕਦੀ ਆ। ਇਹਨਾਂ ਦੀ ਸਿੱਧੀ ਸਿੱਧੀ ਮਨਸ਼ਾ ਵਾ ਕਿ ਜਿਹੜੇ ਲੋਕ ਆਵਾਜ਼ ਉਠਾਉਂਦੇ ਨੇ, ਉਹਨਾਂ ਨੂੰ ਬੋਲਣ ਨਾ ਦਿੱਤਾ ਜਾਏ। ਪਰ ਮੈਂ ਮੋਦੀ ਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਤੁਸੀਂ ਦਿੱਲੀ 'ਚ ਸਾਡੇ ਤੇ ਜ਼ਬਰ ਜਨਾਹ ਕਰਕੇ ਕਾਲੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ, ਅਸੀਂ ਤੁਹਾਡੇ ਕੋਲ ਡਰਦੇ ਨਹੀਂ। ਅਸੀਂ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਸਾਡਿਆਂ ਬਜ਼ੁਰਗਾਂ ਨੇ ਆਜ਼ਾਦੀ ਹਾਸਲ ਕੀਤੀ ਆ। ਜੇ ਤੁਹਾਡੇ ਮਨ 'ਚ ਕੋਈ ਇਹੋ ਜਿਹਾ ਭੁਲੇਖਾ ਵਾ ਕਿ ਤੁਸੀਂ ਸਾਡੀ ਆਵਾਜ਼ ਦਬਾ ਲੋਗੇ, ਤੇ ਤੁਹਾਡੇ ਕੋਲ ਸਾਡੀ ਆਵਾਜ਼ ਦੱਬੀ ਨਹੀਂ ਜਾਣੀ। ਆਪਣੀਆਂ ਜੇਲ੍ਹਾਂ ਤਿਆਰ ਰੱਖੋ, ਆਪਣੇ ਠਿਆਣੇ ਤਿਆਰ ਰੱਖੋ। ਇਹ ਸੰਘਰਸ਼ੀ ਲੋਕ ਨੇ, ਇਹਨਾਂ ਤੁਹਾਡੇ ਜੇਲ੍ਹਾਂ ਤੇ ਥਾਣੇ ਭਰ ਦੇਣੇ ਨੇ। ਜਦੋਂ ਲੋਕ ਤੁਰ ਪੈਂਦੇ ਆ ਤੇ ਜੇਲ੍ਹਾਂ ਤੇ ਥਾਣੇ ਭਰੇ ਜਾਂਦੇ ਆ।
ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ ਖੰਨਾ ਜਮਾਰਾ। ਜੋ ਅੱਜ ਸਾਨੂੰ ਬਾਰਡਰ ਤੇ ਬੈਠੇ ਯੋਧਿਆਂ ਦੀ ਕਾਲ ਆਈ ਸੀਗੀ ਵੀ ਟਰੈਕਟਰ ਮਾਰਚ ਕਿਹੜਾ ਵਾ ਡੇਰਾ ਬਾਬਾ ਨਾਨਕ ਦੇ ਵਿੱਚ ਪਈ, ਤੁਸੀਂ ਇੱਧਰੋਂ ਕੱਢੋ। ਇਸ ਕਰਕੇ ਅਸੀਂ ਅੱਜ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਘੱਟੋ ਘੱਟ ਛੋਟੇ ਜਿਹੇ ਇਲਾਕੇ ਦੇ ਵਿੱਚੋਂ ਮੈਂ ਕਿਹਾ 200-250 ਟਰੈਕਟਰ ਕਿਹੜਾ ਵਾ, ਸਾਡੀ ਅੱਜ ਇਹ ਕਾਫਲਾ ਕਿਹੜਾ ਲੈ ਕੇ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਲੰਘ ਰਹੇ ਹਾਂ। ਤੇ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੂੰ ਹਰ ਵਾਰੀ ਕਿਸਾਨਾਂ ਨੂੰ ਵੰਗਾਰਨਾ ਏ, ਤੂੰ ਇਹ ਨਾ ਸਮਝੀਂ ਕਿ ਕਿਹੜੇ ਬਾਰਡਰ ਤੇ ਬੈਠੇ ਨੇ ਉਹੋ ਹੀ ਨੇ। ਨਹੀਂ, ਅਸੀਂ ਸਾਰੇ ਕਿਹੜੇ ਲੋਕ ਆ, ਇਸ ਚੀਜ਼ ਤੇ ਇੱਕ ਮੁੱਠ ਆ, ਕਿਉਂਕਿ ਸਾਡੀਆਂ ਮੰਗਾਂ ਕਿਹੜੀਆਂ ਅਧੂਰੀਆਂ ਨੇ, ਉਹ ਅਜੇ ਵੀ ਮੰਨ ਕੇ ਥੁੱਕ ਕੇ ਚੱਟਣ ਵਾਲਾ ਮੋਦੀ, ਮੈਂ ਤੇ ਇਹੋ ਜਿਹਾ ਕੋਈ ਬੰਦਾ ਵੇਖਿਆ ਨਹੀਂ ਵੀ ਜੋ ਮੰਨ ਗਿਆ ਸੀ ਉਹਨੂੰ ਕਾਨੂੰਨ ਵਾਪਸ ਕਰ ਦੇਣੇ ਚਾਹੀਦੇ ਸੀਗੇ। ਹੁਣ ਹੋਰ ਨਵੇਂ ਕਾਲੇ ਕਾਨੂੰਨ ਕਿਹੜੇ ਲੈ ਕੇ ਆਇਆ, ਉਹਦੀਆਂ ਅੱਜ ਅਸੀਂ ਕਾਪੀਆਂ ਕਿਹੜੀਆਂ ਸਾੜਨ ਵਾਸਤੇ ਡੇਰਾ ਬਾਬਾ ਨਾਨਕ ਟਰੈਕਟਰਾਂ ਦੇ ਕਾਫਲੇ ਦੇ ਵਿੱਚ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।